ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਸਾਰੇ ਜਾਣੇ ਤੁਸੀਂ ਠੀਕ ਆ? ਅਸੀਂ ਵਧੀਆ ਜੀ। ਤੁਸੀਂ ਵੀ ਦੱਸੋ ਕਿਵੇਂ, ਸਾਰੇ ਜਾਣੇ ਠੀਕ ਠਾਕ? ਮਾਘੀ ਲੋਹੜੀ ਕਿਵੇਂ ਲੰਘੀ? ਹਾਂਜੀ, ਸਾਡੇ ਤਾਂ ਇੱਥੇ ਭੈਣੇ ਲੋਹੜੀ ਨਹੀਂ ਲੱਗੀ ਹੈਗੀ, ਮਾਘੀ ਤੇ ਜ਼ਰੂਰ ਅਸੀਂ ਗਏ ਸੀਗੇ। ਹਾਂ, ਟਰੋਲੀ ਭਾਈ ਉੱਥੇ ਮੇਲਾ ਲੱਗਦਾ ਹੁੰਦਾ ਵਾ, ਹਰ ਸਾਲ ਦੀ ਹਰ ਸਾਲ ਹੀ ਲੱਗਦਾ ਵਾ। ਇਸ ਵਾਰ ਗਏ ਸੀ, ਬੱਚੇ ਬਾਹਲਾ ਜਿੱਦ ਕਰਨ ਲੱਗ ਗਏ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ। ਔਰ ਦੱਸਿਓ ਜੀ ਲੋਹੜੀ ਮਾਘੀ ਕਿੱਦਾਂ ਲੰਘੀ। ਸਭ ਤੋਂ ਪਹਿਲਾਂ ਤਾਂ ਮੇਰਾ ਚੈਨਲ Zindagi zindabad, ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਔਰ ਮੇਰੇ ਬਾਹਰ ਬੈਠੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੱਸਿਓ ਜੀ ਲੋਹੜੀ ਲੋਹੜੀ ਕਿੱਦਾਂ ਲੰਘੀ, ਮਾਘੀ ਕਿੱਦਾਂ ਲੰਘੀ, ਵਧੀਆ ਲੰਘੀ ਜੀ। ਅਸੀਂ ਵੀ ਅਰਦਾਸ ਬੇਨਤੀ ਕਰਦੇ ਹਾਂ, ਪਰਮਾਤਮਾ ਸੱਚਾ ਪਾਤਸ਼ਾਹ ਲੋਹੜੀ ਮਾਘੀ ਸਭ ਦੇ ਲਈ ਖੁਸ਼ੀਆਂ ਭਰਿਆ ਤਿਉਹਾਰ ਸਾਰੀ ਖੁਸ਼ੀ ਖੁਸ਼ੀ ਨਿਭਾਈ। ਪਰਮਾਤਮਾ ਨੇ ਬਹੁਤ ਹੀ ਕਿਰਪਾ ਕੀਤੀ।
ਆਲੂ ਮਟਰਾਂ ਦੀ ਦਾਲ।
ਆਹ ਆਲੂ ਮਟਰਾਂ ਦੀ ਦਾਲ ਹੈ, ਤੁਸੀਂ ਖਾ ਲਓ, ਖਾਓ। ਬਾਕੀ ਵੀਰੇ ਤੁਸੀਂ ਕਮੈਂਟਾਂ ਰਾਹੀਂ ਦੱਸਣਾ। ਅੱਜ ਅਸੀਂ ਆਲੂ ਮਟਰ ਦਾਲ ਧਰੀ ਹੈ, ਆਲੂ ਮਟਰ ਹੀ।
ਹਾਂਜੀ।
ਤੇ ਹੋਰ ਠੀਕ ਠਾਕ ਹੋ ਜੀ? ਤੁਹਾਡੇ ਬਹੁਤ ਸੋਹਣੇ ਕਮੈਂਟ ਆਉਂਦੇ ਆ, ਪੜ੍ਹਦੇ ਵੀ ਆ, ਸਾਨੂੰ ਬਹੁਤ ਹੀ ਚੰਗਾ ਲੱਗਦਾ। ਉਹਦੇ ਵਿੱਚ ਵੀ ਸਾਨੂੰ ਕੁਛ ਸਿੱਖਣ ਨੂੰ ਵੀ ਮਿਲਦਾ। ਜਵਾਬ ਸਵਾਲ ਵੀ ਜ਼ਰੂਰ ਕਰਾਂਗੇ, ਇਹ ਨਹੀਂ ਗੱਲ ਵੀ ਕਮੈਂਟਾਂ ਦਾ ਅਸੀਂ ਹੁਣ ਜਵਾਬ ਹੀ ਦਿਆ ਕਰਾਂਗੇ। ਤੇ ਕਈ ਭੈਣ ਭਰਾ ਨੇ ਗੱਲਬਾਤ ਵੀ ਕਰਨੀ ਆ, ਉਹ ਫੋਨ ਨੰਬਰ ਪਹਿਲਾਂ ਵੀ ਵੀਡੀਓ 'ਚ ਦਿੱਤਾ ਹੋਇਆ ਸੀਗਾ, ਦੁਬਾਰਾ ਨਹੀਂ ਅਸੀਂ ਦੇ ਸਕਦੇ। ਦੂਸਰੀ ਗੱਲ ਆ ਭੈਣੋ, ਜਦੋਂ ਤੁਹਾਡੇ ਕਮੈਂਟ ਪੜ੍ਹੀਦੇ ਆ, ਬਹੁਤ ਸੋਹਣੇ ਕਮੈਂਟ ਆਉਂਦੇ ਆ, ਬੜਾ ਤੁਸੀਂ ਸਹਿਯੋਗ ਦਿੱਤਾ। ਤੁਹਾਡੇ ਸੰਦੋ ਸੰਯੋਗਾਂ ਸਦਕਾ ਜੀ ਅਸੀਂ ਅੱਗੇ ਲੰਘ ਸਕਦੇ, ਅਸੀਂ ਇਕੱਲੇ ਕੁਛ ਨਹੀਂ ਕਰ ਸਕਦੇ। ਅਸੀਂ ਪਰਮਾਤਮਾ ਮੂਹਰੇ ਇਹ ਅਰਦਾਸ ਕਰਦੇ, ਸੱਚਾ ਪਾਤਸ਼ਾਹ ਜੋ ਮੇਰੇ ਭੈਣ ਭਰਾ, ਭੈਣਾਂ, ਮਾਤਾਵਾਂ, ਬਜ਼ੁਰਗ, ਮੇਰੇ ਵੀਰ ਸਾਰੇ ਮੇਰੇ ਨਾਲ ਜੁੜੇ ਨੇ, ਉਹਨਾਂ ਨੂੰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਉਹਨਾਂ ਨੂੰ ਤਰੱਕੀ ਬਖਸ਼ੇ। ਔਰ ਵੀਰੋ ਤੁਸੀਂ ਜ਼ਰੂਰ ਦੱਸੋ ਕਿ ਲੋਹੜੀ ਮਾਘੀ ਕਿੱਦਾਂ ਲੰਘੀ, ਕਿਵੇਂ ਲੰਘੀ।
ਕਈ ਥਾਈਂ ਲੱਗੀ ਵੀ ਹੈ, ਕਈ ਥਾਈਂ ਨਹੀਂ ਵੀ ਹੈ। ਤੇ ਪਰ ਉਹ ਪਰਮਾਤਮਾ ਨੇ, ਸੱਚੇ ਪਾਤਸ਼ਾਹ ਨੇ ਬਹੁਤ ਵਧੀਆ ਮਿਹਰ ਰੱਖੀ ਹੈ। ਇੱਦਾਂ ਹੀ ਰੱਖਦੇ ਰਹਿਣ ਨਗਰ ਖੇੜੇ 'ਚ। ਔਰ ਮੇਰੇ ਬਾਹਰਲੇ ਦੇਸਾਂ ਵਿਦੇਸਾਂ 'ਚ ਭੈਣ ਭਰਾ ਬੈਠਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਵੀ ਦੱਸ ਦਿਓ ਜੀ ਕਿੱਦਾਂ ਲੋਹੜੀ ਲੰਘੀ, ਕਿਵੇਂ ਲੰਘੀ। ਤੇ ਬਹੁਤ ਵਧੀਆ ਰਲ ਮਿਲ ਕੇ ਰਹਿਣਾ ਜੀ, ਇੱਥੇ ਕਿਸੇ ਨੇ ਕੁਛ ਨਹੀਂ ਲੈ ਜਾਣਾ। ਇੱਕ ਜੀ ਹੋਰ ਗੱਲ ਹੈ, ਸਾਡੇ ਘਰੇ ਨਾ ਇੱਕ ਡੋਗੀ ਆ ਗਿਆ ਸੀਗਾ।
ਪਿਛਲੀ ਵੀਡੀਓ 'ਚ ਭੈਣੇ ਤੁਸੀਂ ਦੇਖਿਆ ਹੀ ਉਹ ਸਾਰਿਆਂ ਨੇ।
ਪਿਛਲੀ ਵੀਡੀਓ 'ਚ ਵੀ ਤੁਸੀਂ ਵੇਖਿਆ ਹੋਊਗਾ। ਤੇ ਉਹ ਨਾ ਇਹਦੇ ਨਾਲ ਹੀ ਆ ਸਾਡੇ ਥੋੜ੍ਹੀ ਜਿਹੀ ਵਾਟ ਹੋਣਗੇ ਦਸ ਬਾਰਾਂ ਕਿੱਲੇ, ਅੱਡਾ ਰੋੜੀ ਆ। ਅੱਗੇ ਮੇਰੀ ਲੜਕੀ ਉੱਥੇ ਖੇਡ ਖੇਡੀ ਜਾ ਰਹੀ ਸੀਗੀ ਤੇ ਅਸੀਂ ਇੱਧਰ ਕੰਮ 'ਚ ਰੁੱਝੇ ਹੋਏ ਸੀਗੇ, ਤੇ ਉਹ ਕੁੱਤਾ ਆਇਆ, ਡੋਗੀ ਆਇਆ, ਸੌਰੀ ਡੋਗੀ ਆਇਆ, ਤੇ ਉਹਨੇ ਕੁੜੀ ਨੂੰ ਪਿੱਛੇ ਢੂਈ 'ਤੇ ਮਾਰੇ ਦੰਦ ਉਹਨੇ। ਮੈਂ ਤੜਕੇ ਦੂਸਰੇ ਦਿਨ ਇਹਨੂੰ ਪੰਜ ਵਜੇ ਪਿੰਡ ਘੱਲ ਕਲਾਂ ਤੋਂ ਸਾਡੇ ਨਾਲ ਲੱਗ ਗਈ ਹੈ, ਤੇ ਉਹਦੇ ਉੱਥੇ ਹੁੱਦਾ ਕਰਾ ਕੇ ਲਿਆਇਆ ਸੀ।
ਹਾਂਜੀ, ਇਹ ਨਾ ਕੰਧ ਟੱਪ ਕੇ ਆ ਜਾਂਦੇ ਆ।
ਸੋਟੀ ਨਹੀਂ ਮਾਰੀ, ਕੋਈ ਵੀ ਨਹੀਂ ਕੁਛ ਕੀਤਾ। ਉਹ ਇੱਕ ਸਿਰਫ ਕੌਲੇ ਦੀ ਤੇ ਕੰਧ ਦੀ ਸੰਨ 'ਚ ਉਹ ਤੋਂ ਚੜ੍ਹਿਆ ਨਹੀਂ ਛੇਤੀ ਗਿਆ, ਉਹ ਚੀਕਾਂ ਮਾਰਦਾ ਸੀ ਇਸ ਕਰਕੇ
ਹਾਂਜੀ, ਛੋਟੀ ਕੰਧ ਨੀਵੀਂ ਆ ਜੀ, ਉਧਰ ਦੀ ਆ ਜਾਂਦੇ ਲੰਘ ਕੇ ਕੰਧ ਵਿੱਚ ਦੀ ਇੱਧਰ ਦੀ। ਤੇ ਹਾਂਜੀ, ਛਾਲ ਮਾਰ ਕੇ ਆ ਜਾਂਦੇ।
ਛਾਲ ਮਾਰ ਕੇ ਆ ਜਾਂਦਾ,
ਬਾਹਰ ਲੱਗਾ ਹੋਇਆ ਸੀਗਾ, ਫਿਰ ਸਾਨੂੰ ਭਜਾਉਣ ਦਾ ਕੋਈ ਹੋਰ ਵੀ ਤਰੀਕਾ ਹੈ ਨਹੀਂ ਸੀਗਾ। ਅਸੀਂ ਸੋਟੀ ਲੈ ਕੇ ਇਕੱਲਾ ਭਜਾ ਹੀ ਰਹੇ ਸੀਗਾ ਤੇ ਤਾਂ ਕਰਕੇ ਸੀ।
ਹੋਰ ਮਾਰਿਆ ਮੂਰਿਆ ਉਹਦਾ ਕੁਛ ਨਹੀਂ ਗਾ।
ਹਾਂਜੀ, ਸਾਨੂੰ ਵੀ ਹੈਗਾ ਡੌਗੀਆਂ ਨਾਲ ਪਿਆਰ ਜੀ।
ਕਿਉਂ ਅਸੀਂ ਅਪਾਹਜ ਆ, ਅਸੀਂ ਵੀ ਕੁੱਤਿਆਂ ਨੂੰ ਰੋਟੀਆਂ ਪਾਉਂਦੇ ਹਾਂ। ਅਸੀਂ ਮੇਰਾ ਭਤੀਜਾ ਇੱਥੋਂ, ਅਸੀਂ ਹੁਣ ਠੰਡ ਪਈ ਸੀ, ਉਹ ਮੈਨੂੰ ਉਹਨੇ ਫੋਨ ਕੀਤਾ, ਮੈਨੂੰ ਆਂਹਦਾ ਵੀ ਤੂੰ ਸਕੂਟਰੀ ਲੈ ਕੇ ਆ।
ਹਾਂਜੀ,
ਮੈਂ ਕਿਹਾ ਕੀ ਕਰਨਾ? ਉਹ ਤਾਂ ਪਰਾਲੀ ਲੈ ਕੇ ਜਾਣਾ, ਉਹ ਕੁੱਤਿਆਂ ਨੇ ਕੁੱਤੀ ਸੂਈ ਸੀ ਨਾਲ ਲੱਗ ਗਈ, ਉਹਦੇ ਕਤੂਰੇ ਆ ਨਿੱਕੇ ਨਿੱਕੇ, ਉਹ ਪਾਲੇ ਮਾਰਨਗੇ। ਐਸਾ ਸਾਡੇ ਮਨ 'ਚ ਕੁਛ ਵੀ ਨਹੀਂ ਹੈ,
ਵੈਸੇ ਹੀ ਅਸੀਂ ਦੋਨੋਂ ਤੁਰ ਨਹੀਂ ਸਕਦੇ, ਦੋਨੋਂ ਹੀ ਹੈਂਡੀਕੈਪ ਆ ਤੇ ਡਰ ਹੋ ਜਾਂਦਾ।
ਤੁਰ ਨਹੀਂ ਸਕਦੇ। ਹੁਣ ਹੁਣ ਉਹਦਾ ਡਰ ਹੀ ਬਹੁਤ, ਕੁੱਤੇ ਪੈਂਦੇ ਹੀ ਬਹੁਤ ਆ।
ਹਾਂਜੀ, ਬਹੁਤ ਜ਼ਿਆਦਾ ਹੀ ਫਿਰਦੇ ਆ।
ਹੋਰ ਜੇ ਭੈਣ ਭਰਾਵਾਂ ਨੂੰ ਇਹ ਚੀਜ਼ ਦਾ ਬੁਰਾ ਲੱਗਾ, ਅਸੀਂ ਇਸ ਚੀਜ਼ ਦੀ ਮਾਫੀ ਵੀ ਚਾਹੁੰਦੇ ਹਾਂ, ਪਰ ਮਨੋਂ ਇਹ ਨਹੀਂ ਗੱਲ ਹੋਈ ਕਿ ਵੀ ਮਾਰਿਆ ਨਹੀਂ।
ਹਾਂਜੀ, ਸੌਰੀ ਵੀ ਮੰਗਦੇ ਆ, ਸੌਰੀ ਭੈਣੇ ਸਾਰਿਆਂ।
ਉਹ ਸਿਰਫ ਇੱਧਰਲੇ ਪਾਸੇ ਕੰਧ ਆ ਗਈ, ਇੱਧਰਲੇ ਪਾਸੇ ਕੌਲਾ ਆ ਗਿਆ। ਉਹ ਮੈਂ ਜਦੋਂ ਸਾਈਕਲ ਹੀ ਮੋੜੀ ਹੈ ਤੇ ਮੈਂ ਵੀ ਸੋਟੀ ਮੇਰੇ ਕੋਲੇ ਜ਼ਰੂਰ ਸੀਗੀ, ਪਰ ਮੈਂ ਕਿਹਾ ਵੀ ਜੇ ਬਾਈ ਜਿਵੇਂ ਮੇਰੇ ਅੱਲੀ ਨੂੰ ਆਇਆ, ਮੈਂ ਸੋਟੀ ਚਲਾ ਸਕਦਾ।
ਹਾਂਜੀ।
ਉਹ ਜਦੋਂ ਨਾਲ ਲੰਘਣ ਲੱਗਾ ਤੇ ਉਹਨੇ ਜਦੋਂ ਅੜ ਅੜ ਕੇ ਉਹਨੂੰ ਪਏ ਆ ਰੋੜੇ, ਉਹ ਤੋਂ ਪੈਰ ਨਹੀਂ ਫੜਿਆ ਗਿਆ ਤੋਂ। ਫਿਰ ਉਹ ਨਹੀਂ ਵੀ ਮੈਂ ਉੱਥੇ ਕੋਲੇ ਪਹੁੰਚ ਗਿਆ ਸੀ, ਮੈਂ ਥੋੜ੍ਹਾ ਪਿੱਛੇ ਰਿਹਾ। ਮੈਂ ਕਿਹਾ ਕਈ ਵਾਰ ਕੁੱਤੇ ਦਾ ਪਤਾ ਨਹੀਂ ਹੁੰਦਾ ਵੀ ਕਿੰਨਾ ਪੈ ਨਿਕਲੇ। ਅੱਗੇ ਮੈਂ ਲੜਕੀ ਨੂੰ ਵੱਢਿਆ ਕੁੱਤੇ ਨੇ। ਮੈਂ ਇਸ ਕਰਕੇ ਵੀ ਮੈਂ ਬਹੁਤ ਮਾਫੀ ਚਾਹੁੰਦਾ ਚੀਜ਼ ਦੀ ਵੀ, ਭਾਵੇਂ ਕੁਛ ਵੀ ਆ ਵੀ, ਪਰ ਨਹੀਂ ਇਹ ਗੱਲ ਨਹੀਂ ਹੋਈ।
ਮੁੜਿਆ ਮੈਂ ਜ਼ਰੂਰ ਹੈ, ਪਰ ਕੁੱਤੇ ਦੇ ਨਹੀਂ ਮੈਂ ਸੋਟੀ ਨਹੀਂ ਮਾਰੀ। ਹੁਣ ਮੈਂ ਇਸੇ ਕਰਕੇ ਬਾਹਰ ਮੈਂ ਕਿਹਾ ਬਾਹਰ ਲਾ ਕੇ ਦੇਖੋ ਵੀ ਉਹਦਾ ਪਤਾ ਕੋਈ ਰਾਹ ਖੇੜੇ ਵੀ ਜਾਂਦੇ ਨੇ ਪੈਂਦੇ, ਇਹ ਨਹੀਂ ਗੱਲ, ਰਾਤ ਨੂੰ ਵੀ ਬਹੁਤ ਆ ਜਾਂਦੇ। ਪਰ ਉਹ ਮੈਂ ਉੱਧਰ ਬਚ ਗਈ। ਇਹ ਐਵੇਂ ਇਹਨੇ ਕੀਤੀ ਆ ਕੰਮ, ਮਾੜਾ ਭੱਜ ਕੇ ਆ ਗਿਆ ਤੇ ਇਹ ਇੱਥੇ ਖੇਡੀ ਜਾਂਦੇ ਸੀ, ਮੈਂ ਇੱਧਰ ਸੀ। ਜਦੋਂ ਮੈਂ ਵੇਖਿਆ ਉੱਧਰ ਜਾ ਕੇ, ਮੈਂ ਕਿਹਾ ਕੁੱਤਾ ਇੱਧਰ ਭੱਜ ਚੱਲਿਆ, ਮੈਂ ਨਰਕ ਦੇ ਥੱਲੇ ਸੋਟੀ ਮਾਰਦਾ ਸੀ। ਪਤਾ ਤਾਂ ਮੈਨੂੰ ਵੀ ਭੱਜਿਆ ਨਹੀਂ ਜਾਣਾ, ਪਰ ਜਿਹੜੇ ਰਗਾਂ ਨੂੰ ਆ ਗਿਆ। ਪਰ ਇਹ ਗੱਲ ਨਹੀਂ ਕਿ ਵੀ ਮਾਰਿਆ ਨਹੀਂ ਗਾ। ਜੋ ਭੈਣਾਂ ਭਰਾਵਾਂ ਨੂੰ ਇਹ ਚੀਜ਼ ਦਾ ਬੁਰਾ ਲੱਗਿਆ ਸੀ, ਮਾਫੀ ਚਾਹੁੰਦੇ।
ਹਾਂਜੀ, ਕੋਈ ਡਾਟ ਆ ਤੇ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਆ, ਡਾਇਰੈਕਟਲੀ ਸਾਨੂੰ ਫੋਨ ਵੀ ਲਾ ਸਕਦੇ ਹੋ ਤੁਸੀਂ, ਨੰਬਰ ਅਸੀਂ ਦਿੱਤਾ ਹੋਇਆ, ਕਈ ਭੈਣ ਭਰਾਵਾਂ ਕੋਲੇ ਹੋਊਗਾ ਨੰਬਰ। ਜ਼ਰੂਰ ਸਾਨੂੰ ਇਹ ਕਲੀਅਰ ਕਰਿਓ ਇਹ ਗੱਲ ਦਾ, ਕੋਈ ਵੀ ਸਾਡੀ ਗੱਲ ਦਾ ਡਾਟ ਲੱਗਿਆ ਹੋਵੇ।
ਔਰ ਪਿਆਰ ਦਾ ਇਨਸਾਨ ਸਾਰੀ ਚੀਜ਼ਾਂ ਨੂੰ ਕਰਦਾ, ਇਹ ਨਹੀਂ ਗੱਲ ਕੋਈ ਵੀ, ਪਰ ਇੱਦਾਂ ਦੀ ਕੋਈ ਗੱਲ ਨਹੀਂ ਮਾਰਿਆ ਕੁੱਟਿਆ ਉਹਨੂੰ, ਆਹ ਕੋਈ ਇਹ ਚੀਜ਼ ਨਹੀਂ। ਚਲੋ ਕਈ ਵਾਰ ਵੀਰ ਭੈਣ ਭਰਾ ਨੂੰ ਬੁਰਾ ਵੀ ਲੱਗਾ, ਇਹ ਨਹੀਂ ਗੱਲ ਕੋਈ, ਠੀਕ ਹੈ, ਅਸੀਂ ਮੰਨਦੇ ਹਾਂ ਚੀਜ਼ ਨੂੰ, ਮਾਫੀ ਚਾਹੁੰਦੇ ਹਾਂ ਚਾਹੇ ਚੀਜ਼ ਨੂੰ, ਪਰ ਅਸੀਂ ਇਹ ਜਿਹਾ ਕੁਛ ਕੀਤਾ ਵੀ ਨਹੀਂ। ਗਏ ਜ਼ਰੂਰ ਆ ਮਗਰ, ਪਰ ਨਹੀਂ, ਉਹ ਤੋਂ ਕੰਧ ਨਹੀਂ ਟੱਪਿਆ ਗਿਆ, ਬਾਹਲਾ ਉੱਚਾ ਸੀ, ਉਹਦੇ ਕੋਲੇ ਰੋੜਾ ਪਿਆ, ਆਹੀ ਗੱਲ ਹੋਈ, ਹੋਰ ਕੁਛ ਨਹੀਂ। ਤੇ ਭੈਣੋ ਭਰਾਵੋ, ਬਾਹਰੋਂ ਵੀ ਤੁਸੀਂ ਦੱਸਿਓ ਦੀਵਾਲੀ, ਲੋਹੜੀ ਆ ਲੋਹੜੀ ਮਾਘੀ ਕਿੱਦਾਂ ਲੰਘੀ, ਸੌਰੀ। ਹੋਰ ਠੀਕ ਠਾਕ ਹੋ ਜੀ? ਬਸ ਤੁਸੀਂ ਕੋਈ ਧਿਆਨ ਦੱਸ ਦਿਆ ਕਰੋ ਕਮੈਂਟਾਂ ਰਾਹੀਂ, ਜ਼ਰੂਰ ਸਾਨੂੰ ਦੱਸਣਾ। ਬਾਕੀ ਇਹਦੇ ਗੁੱਸੇ ਗੁਸਾਉਣ ਵਾਲੀ ਗੱਲ ਸਾਡੇ ਕੋਈ ਮਨ 'ਚ ਨਾ ਹੈ, ਨਾ ਕਰਨੀ ਹੈ, ਨਾ ਸਾਡੇ ਮਨ 'ਚ ਮੈਲ ਹੈ, ਨਾ ਹੰਕਾਰ ਹੈ, ਨਾ ਕ੍ਰੋਧ ਹੈ, ਨਾ। ਅਸੀਂ ਤਾਂ ਸਿਰਫ ਆਪਦੇ ਭੈਣ ਭਰਾਵਾਂ ਦੀ ਪਰਮਾਤਮਾ ਅੱਗੇ ਇਹ ਅਰਦਾਸ ਕਰਦੇ ਆ, ਸੱਚਾ ਪਾਤਸ਼ਾਹ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਹਰੇਕ ਦੀ ਕਮਾਈ 'ਚ ਬਰਕਤ ਪਾਵੇ ਸੱਚਾ ਪਾਤਸ਼ਾਹ। ਇਹਨਾਂ ਹੱਥਾਂ ਨਾਲ ਸੱਚੀ ਤੋਂ ਸੁੱਚੀ ਕਿਰਤ ਕਰਾਈ ਮਹਾਰਾਜ ਸੱਚਾ ਪਾਤਸ਼ਾਹ, ਇਹੀ ਅਰਦਾਸ ਕਰਦੇ ਆ। ਬਾਹਰ ਬੈਠੇ ਦੇਸਾਂ ਵਿੱਚ ਭੈਣਾਂ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਸੀਂ ਕੱਲ੍ਹ ਨੂੰ ਨਵੇਂ ਬਲੌਗ 'ਚ ਤੁਹਾਡੇ ਨਾਲ ਗੱਲਬਾਤ ਕਰਾਂਗੇ।
ਲਾਈਕ ਸ਼ੇਅਰ ਜ਼ਰੂਰ ਕਰਿਓ ਭੈਣੇ।
ਲਾਈਕ ਲਾਈਕ ਸ਼ੇਅਰ ਜ਼ਰੂਰ ਕਰਨਾ।
ਹਾਂਜੀ, ਭੈਣਾਂ ਭਰਾਵਾਂ ਨੂੰ ਬੇਨਤੀ ਆ।
ਪਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾ ਵਿੱਚ ਰੱਖੂਗਾ, ਸੱਚੇ ਪਾਤਸ਼ਾਹ ਕਮਾਈ 'ਚ ਬਰਕਤ ਪਾਊਗਾ।
ਵੈਸੇ ਵੀ ਤੁਹਾਡੀ ਬਦੌਲਤ ਫੈਮਿਲੀ ਬਹੁਤ ਵੱਡੀ ਹੋ ਗਈ ਆ, ਦੋ ਹਜ਼ਾਰ ਤੋਂ ਉੱਪਰ ਟੱਪ ਗਏ ਆ ਸਬਸਕ੍ਰਾਈਬਰ। ਵੱਧ ਵੀ ਸਾਨੂੰ ਜ਼ਰੂਰ ਪਿਆਰ ਦਿਓ, ਆਈਂ ਦਿੰਦੇ ਰਹੋ।
ਹਾਂਜੀ, ਇਹ ਸਾਨੂੰ ਤੁਹਾਡੇ ਸੰਯੋਗਾਂ ਨਾਲ ਹੀ ਹੈ ਜੀ, ਜਿੱਦੇ ਤੁਹਾਡੇ ਜਿੰਨਾ ਚਿਰ ਸੰਯੋਗ ਆ ਉਹਨਾਂ ਚਿਰ ਅਸੀਂ ਬੱਲੇ ਬੱਲੇ ਆ ਜੀ।
ਹਾਂਜੀ।
ਅਸੀਂ ਤੁਹਾਡੇ ਸਿਰ ਤੇ ਅਸੀਂ ਇਹ ਨਹੀਂ ਆਂਦੇ ਵੀ ਅਸੀਂ ਆਪ ਹੀ ਕੁਛ ਆ, ਨਾ, ਭੈਣਾਂ ਭਰਾਵਾਂ ਦੇ ਨਾਲ ਹੀ ਬੰਦਾ ਜਦੋਂ ਖੜਾ ਹੁੰਦਾ ਉਦੋਂ ਹੀ ਸੋਹਣਾ ਲੱਗਦਾ। ਪਾਸੇ ਇਕੱਲਾ ਤਾਂ ਰੋਹੀ 'ਚ ਰੁੱਖ ਵੀ ਮਾੜਾ ਹੁੰਦਾ, ਤੁਸੀਂ ਆਪ ਹੀ ਸਿਆਣੇ ਹੋ। ਬਾਕੀ ਜੋ ਵੀ ਸਾਥੋਂ ਗਲਤੀਆਂ ਹੋਈਆਂ, ਹੱਥ ਜੋੜ ਕੇ ਮਾਫੀ ਹੈ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਕਮਾਈ 'ਚ ਬਰਕਤ ਪਾਵੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਸਤਿ ਸ੍ਰੀ ਅਕਾਲ ਜੀ।